ਵੱਡੇ ਜੂਝਣ ਰਣ ਅੰਦਰ ਤੇ ਛੋਟੇ ਚਿਣੇ ਦੀਵਾਰ ਗਏ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਸ਼ਹੀਦੀ ਦਿਹਾੜੇ ਮਨਾ ਕੇ ਅਸੀਂ ਸੁਰਖਰੂ ਨਾ ਹੋਈਏ। ਗੁਰੂ ਪਿਆਰਿਓ, ਹਾਲਾਤਾਂ ਨੂੰ ਵਿਚਾਰੋ ਅਤੇ ਸਮਝੋ। ਇਹ ਸ਼ਹਾਦਤਾਂ ਵਾਲਾ ਸਮਾਂ ਰੁਕਣ ਵਾਲਾ ਨਹੀਂ, ਕਿਉਂਕਿ ਖਾਲਸਾ ਰਾਜ ਤੋਂ ਅਤੇ ਸਿੱਖੀ ਸਿਧਾਂਤਾਂ ਨੂੰ ਖਤਮ ਕਰਨ ਲਈ ਸਾਲਾਂ ਬੱਧੀ ਸਮੇਂ ਤੋਂ ਚੱਲੀਆਂ ਜਾ ਰਹੀਆਂ ਹਨ ਚਾਲਾਂ, ਜਿਨ੍ਹਾਂ ਨੂੰ ਪਵੇਗਾ ਸਮਝਣਾ। ਇਹ ਤਾਂ ਹੀ ਸੰਭਵ ਹੈ ਜੇ ਅਸੀਂ ਸਭ ਤੋਂ ਪਹਿਲਾਂ ਲੰਬੇ ਸਮੇਂ ਜਿਹੜੀ ਜ਼ੁਲਮ ਸਹਿਣ ਵਾਲੀ, ਤਸ਼ੱਦਦ ਸਹਿਣ ਵਾਲੀ, ਪੈਦਾ ਹੋ ਚੁੱਕੀ ਗੁਲਾਮ ਮਾਨਸਿਕਤਾ ਤੋਂ ਛੁਟਕਾਰਾ ਪਾਵਾਂਗੇ, ਬਾਹਰ ਨਿਕਲਾਂਗੇ। ਚਲੋ ਆਪਾਂ ਇਤਿਹਾਸ ਤੇ ਸਰਸਰੀ ਨਜ਼ਰ ਮਾਰਦੇ ਹਾਂ। ਸਿੱਖ ਧਰਮ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਦੁਨੀਆ ਤੇ ਹੋ ਰਹੇ ਅਤਿਆਚਾਰ, ਬੇਇਨਸਾਫੀ, ਲੁੱਟ ਮਾਰ, ਮਾਰ ਧਾੜ ਦੇ ਖਿਲਾਫ ਆਵਾਜ਼ ਬੁਲੰਦ ਕੀਤੀ, ਬਾਬਰ ਨੂੰ ਜਾਬਰ ਕਿਹਾ। ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਤੇ ਉਹਨਾਂ ਨੂੰ ਜੇਲ੍ਹ ਕੱਟਣੀ ਪਈ ਅਤੇ ਚੱਕੀ ਤੱਕ ਪੀਸਣੀ ਪਈ। ਜੇ ਆਪਾਂ ਗੱਲ ਕਰੀਏ ਮੁਗਲ ਸਲਤਨਤ ਦੀ, ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਦੀ, ਤਾਂ ਅੱਤ ਹੀ ਹੋ ਗਈ। ਇਸ ਨੂੰ ਫਰੋਲੋ, ਪੜ੍ਹੋ ਤਾਂ ਪਤਾ ਲੱਗਦਾ ਕਿ ਤੇਜ਼ੀ ਨਾਲ ਵੱਧ ਫੁੱਲ ਰਹੇ ਸਿੱਖੀ ਦੇ ਬੂਟੇ ਨੂੰ ਕੁਚਲਣ ਲਈ ਸਿਰਫ ਬਾਦਸ਼ਾਹ ਔਰੰਗਜ਼ੇਬ ਹੀ ਨਹੀਂ ਜ਼ੁਲਮ ਢਾਏ, ਹਿੰਦੂ ਪਹਾੜੀ ਰਾਜਿਆਂ ਵੀ ਘੱਟ ਨਹੀਂ ਕੀਤੀ। ਗੁਰੂ ਸਾਹਿਬ ਨਾਲ ਉਹਨਾਂ ਦੀ ਕੋਈ ਨਿੱਜੀ ਦੁਸ਼ਮਣੀ ਥੋੜ੍ਹੀ ਸੀ। ਇਹ ਸਭ ਖਾਲਸਾ ਰਾਜ ਦਾ ਸੱਦਾ ਦਿੰਦੇ ਸਿੱਖ ਧਰਮ ਦੇ ਖਾਤਮੇ ਲਈ, ਇਸ ਦੇ ਖੁਰਾ ਖੋਜ ਮਿਟਾਉਣ ਲਈ ਹਮਲੇ ਹੋਏ। ਇੱਥੋਂ ਤੱਕ ਕਿ ਸਿੱਖੀ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਹਰ ਗੁਰਸਿੱਖ ਨੂੰ ਲੱਭ-ਲੱਭ ਕੇ ਖਤਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਸਿਰਾਂ ਦੇ ਇਨਾਮ ਤੱਕ ਰੱਖੇ ਗਏ। ਜਰਾ ਸੋਚਿਓ, ਇਹ ਲੜਾਈ ਗੁਰੂ ਸਾਹਿਬ ਨਾਲ ਸੀਗੀ? ਨਹੀਂ, ਇਹ ਲੜਾਈ ਤਾਂ ਸਿੱਖ ਧਰਮ ਨਾਲ ਸੀ, ਜਿਹੜਾ ਸੱਚ ਦੇ ਰਾਹ ਚੱਲਣ, ਮਨੁੱਖਤਾ ਅਤੇ ਕੁਦਰਤ ਨੂੰ ਪ੍ਰੇਮ ਕਰਨ, ਪਖੰਡਵਾਦ ਤਿਆਗਣ, ਨਾਮ ਜਪਣ, ਕਿਰਤ ਕਰਨ ਅਤੇ ਵੰਡ ਛਕਣ ਦਾ ਸੱਦਾ ਦਿੰਦਾ ਸੀ। ਤੇ ਗੁਰੂਆਂ ਦੇ ਵੱਲੋਂ ਦਿੱਤੇ ਗਏ ਆਦਰਸ਼ਾਂ ਤੇ ਚੱਲਣ ਵਾਲੇ ਹਰ ਗੁਰਸਿੱਖ ਨਾਲ ਸੀ। ਸਿੱਖ ਧਰਮ ਨੂੰ ਖਤਮ ਕਰਨ ਲਈ, ਕੁਚਲਣ ਲਈ ਸਮੇਂ-ਸਮੇਂ ਦੇ ਹਾਕਮਾਂ ਵੱਲੋਂ ਦਿਲ ਕੰਬਾਊ ਹਮਲੇ ਕੀਤੇ ਗਏ, ਜੋ ਅਜੇ ਵੀ ਜਾਰੀ ਹਨ ਅਤੇ ਜਾਰੀ ਰਹਿਣ ਦੀ ਸੰਭਾਵਨਾ ਹੈ। ਜਰਾ ਦੱਸੋ, ਰੂਹਾਨੀਅਤ ਦਾ ਕੇਂਦਰ ਸ੍ਰੀ ਦਰਬਾਰ ਸਾਹਿਬ ਉੱਪਰ ਅਨੇਕਾਂ ਵਾਰ ਹਮਲੇ ਕੀਤੇ ਗਏ, ਢਹਿ ਢੇਰੀ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਕਿਉਂ?
20ਵੀਂ ਸਦੀ ਦੇ ਸਿੱਖ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਉੱਪਰ ਦੇਸ਼ ਦੇ ਇੱਕ ਵੀ ਪੁਲਿਸ ਥਾਣੇ ਅੰਦਰ ਮੁਕੱਦਮਾ ਦਰਜ ਨਹੀਂ, ਫਿਰ ਵੀ ਉਹਨਾਂ ਨੂੰ ਖਤਮ ਕਰਨ ਲਈ ਹਰ ਸਾਜ਼ਿਸ਼ ਘੜੀ ਗਈ। ਕਿਉਂ? 1984 ਚ ਦੇਸ਼ ਅੰਦਰ ਸਿੱਖ ਨੂੰ, ਸਿੱਖ ਪਰਿਵਾਰਾਂ ਨੂੰ ਲੱਭ ਲੱਭ ਕੇ, ਕੋਹ ਕੋਹ ਕੇ ਮਾਰਿਆ ਗਿਆ। ਕਿਉਂ? ਪੰਜਾਬ ਅੰਦਰ ਮੁੱਛ ਫੁੱਟ ਸਿੱਖ ਨੌਜਵਾਨਾਂ ਨੂੰ ਲੱਭ ਲੱਭ ਕੇ, ਕੋਹ ਕੋਹ ਕੇ ਮਾਰਿਆ ਗਿਆ। ਤਾਂ ਇੱਕ ਵੇਲਾ ਉਹ ਸੀ ਜਦੋਂ ਸਾਲਾਂ ਬੱਧੀ ਸਮਾਂ ਕੁਝ ਇਲਾਕੇ ਚੋਂ ਸਿੱਖ ਪਰਿਵਾਰਾਂ 'ਚ ਜੰਜਾਂ ਨਹੀਂ ਸਨ ਚੜ੍ਹੀਆਂ। ਕਿਉਂ? ਕਿਉਂ ਸਿੱਖ ਨਸਲਕੁਸ਼ੀ ਕਰਨ ਦੀ ਸਮੇਂ-ਸਮੇਂ ਤੇ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ? ਇਹਨਾਂ ਹਾਲਾਤਾਂ ਨੂੰ ਪਵੇਗਾ ਸਮਝਣਾ। ਜੇ ਆਪਾਂ ਗੱਲ ਕਰੀਏ, ਲਵਾਰਸ ਕਹਿ ਕੇ ਸੈਂਕੜੇ ਹਜ਼ਾਰਾਂ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਹਨਾਂ ਦੀ ਪਛਾਣ ਕਰਨ ਵਾਲੇ, ਵਾਰਸ ਬਣ ਕੇ ਆਵਾਜ਼ ਬੁਲੰਦ ਕਰਨ ਵਾਲੇ, ਮਨੁੱਖੀ ਅਧਿਕਾਰਾਂ ਦੇ ਰਾਖੇ ਜਸਵੰਤ ਸਿੰਘ ਖਾਲੜਾ ਨੂੰ ਖਤਮ ਕਰ ਦਿੱਤਾ ਗਿਆ। ਕਿਉਂ? ਕਿਹੜੀਆਂ ਤਾਕਤਾਂ ਸਨ ਜਿਹੜਾ ਇਹ ਸਭ ਕੁਝ ਕਰਦੀਆਂ ਰਹੀਆਂ? ਜਰਾ ਸੋਚੋ, ਧਰਮ ਦੀ ਲੜਾਈ ਲੜਨ ਵਾਲੇ ਗੁਰਸਿੱਖ ਨੌਜਵਾਨ ਜੋ ਜੇਲ੍ਹਾਂ 'ਚ ਬੰਦ ਆ, ਕਾਨੂੰਨ ਮੁਤਾਬਕ ਮਿਲੀਆਂ ਸਜ਼ਾਵਾਂ ਵੀ ਉਹ ਪੂਰੀਆਂ ਕਰ ਚੁੱਕੇ ਆ, ਪਰ ਫਿਰ ਵੀ ਰਿਹਾ ਨਹੀਂ ਕੀਤਾ ਜਾ ਰਿਹਾ। ਕਿਉਂ? ਇੱਥੇ ਹੀ ਬਸ ਨਹੀਂ, ਹੁੰਦੇ ਧੱਕਿਆਂ, ਬੇਇਨਸਾਫੀਆਂ ਖਿਲਾਫ ਹਿਰਦਿਆਂ 'ਚ ਦਰਦ ਲਈ ਬੈਠੇ, ਦੇਸ਼ਾਂ ਵਿਦੇਸ਼ਾਂ 'ਚ ਆਵਾਜ਼ ਬੁਲੰਦ ਕਰਦੇ ਗੁਰਸਿੱਖਾਂ ਨੂੰ ਵੀ ਨਿਸ਼ਾਨੇ ਤੇ ਲਿਆ ਜਾਂਦਾ। ਕਿਉਂ? ਗੁਰੂ ਸਿੱਖ ਪਿਆਰਿਓ, ਜਰਾ ਸੋਚਿਓ ਕੀ ਹੋ ਰਿਹਾ ਹੈ। ਜਰਾ ਸੋਚਿਓ, ਵਿਚਾਰਿਓ। ਸਫਰੇ ਸ਼ਹਾਦਤ ਸ਼ਹੀਦੀ ਦਿਹਾੜੇ ਮਨਾ ਕੇ ਸੁਰਖਰੂ ਨਾ ਹੋ ਜਾਇਓ, ਜਾਗਦੇ ਰਹੀਓ, ਕਿਉਂਕਿ ਖਾਲਸਾ ਰਾਜ ਤੋਂ ਡਰਦੇ ਸਿੱਖ ਧਰਮ ਦੇ ਵਿਰੋਧੀ ਲਗਾਤਾਰ ਲੁਕਵੇਂ ਹਮਲੇ ਕਰਦੇ ਆ ਰਹੇ ਹਨ ਅਤੇ ਕਰਦੇ ਰਹਿਣਗੇ। ਸਮਾਂ ਮਿਲਣ ਤੇ ਮੌਕਾ ਹੱਥੋਂ ਨਹੀਂ ਜਾਣ ਦਿੰਦੇ। ਇੱਕ ਗੱਲ ਪੱਕੀ ਆ ਦੁਨੀਆ ਵਾਲਿਓ, ਯਾਦ ਰੱਖਿਓ, ਅਣਖ ਨਾਲ ਜੀਣਾ, ਅਣਖ ਨਾਲ ਮਰਨਾ, ਇਹ ਕੰਮ ਖਾਲਸੇ ਦਾ। ਜ਼ੁਲਮ ਅੱਗੇ ਸੀਸ ਕਟਾਉਣਾ, ਇਹ ਕੰਮ, ਜ਼ੁਲਮ ਅੱਗੇ ਝੁਕਣਾ ਨਹੀਂ, ਸੀਸ ਕਟਾਉਣਾ, ਇਹ ਕੰਮ ਖਾਲਸੇ ਦਾ। ਇਹ ਕਵਿਤਾਵਾਂ ਦੇ ਬੋਲ ਹਨ। ਪੰਥ ਪ੍ਰਚਾਰਕ, ਗੁਰੂ ਘਰ ਦੇ ਕੀਰਤਨੀਏ ਭਾਈ ਕੁਲਬੀਰ ਸਿੰਘ ਫਾਜ਼ਿਲਕਾ ਵਾਲੇ ਅਕਸਰ ਹੀ ਕਵਿਤਾ ਦੇ ਗੁਣਗਾਨ ਕਰਦੇ ਸੁਣਾਇਆ ਕਰਦੇ ਆ। ਇਸ ਲਈ ਗੁਰੂ ਸਿੱਖ ਪਿਆਰਿਓ, ਸ਼ਹੀਦੀ ਦਿਹਾੜੇ ਮਨਾ ਸੁਰਖਰੂ ਨਾ ਹੋ ਜਾਈਓ।
ਗੁਰੂ ਪਿਆਰਿਓ, ਕੁਝ ਬੇਨਤੀਆਂ ਸਵੀਕਾਰ ਕਰਨਾ, ਸਿੱਖੀ ਸਿਧਾਂਤਾਂ ਤੇ ਪਹਿਰਾ ਦੇਣ ਲਈ ਜਾਗਦੇ ਰਹਿਣਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਬਾਣੀ ਅਤੇ ਬਾਣੇ ਦਾ ਧਾਰਨੀ ਬਣਨਾ, ਨਾਮ ਸਿਮਰਨ, ਕਿਰਤ ਕਰਨ, ਵੰਡ ਛਕਣ, ਦਸਵੰਧ ਕੱਢਣ ਜਿਹੇ ਗੁਣਾਂ ਦਾ ਧਾਰਨੀ ਹੋਣਾ, ਸਿੱਖੀ ਸਿਧਾਂਤਾਂ ਦਾ ਪਹਿਰੇਦਾਰ ਬਣ ਕੇ ਜਿਉਣਾ ਸਮੇਂ ਦੀ ਲੋੜ ਹੈ। ਇਸ ਕਰਕੇ ਕੀਤੀਆਂ ਬੇਨਤੀਆਂ ਨੂੰ ਸਵੀਕਾਰ ਕਰਨਾ। ਗੁਰੂ ਪਿਆਰਿਓ, ਅੱਜ ਇੰਨਾ ਕੁ, ਫਿਰ ਕਿਸੇ ਦਿਨ ਹੋਰ ਵਿਸ਼ਾ ਲੈ ਕੇ ਮਿਲਾਂਗੇ। ਹੁਣ ਦਿਓ ਛੁੱਟੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।